ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅ, ਮਹਾਰਾਜ ਸਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਦੋ ਕੁ ਦਿਨਾਂ ਤੋਂ ਜੀ ਮੌਸਮ 'ਚ ਹੋ ਗਈ ਤਬਦੀਲੀ। ਅ, ਇੱਕ ਤਾਂ ਗਰਮੀ ਵਧਣ ਲੱਗ ਗਈ ਹੁਣ, ਅ, ਸੂਰਜ ਚੜ੍ਹਨ ਲੱਗ ਗਿਆ ਜੀ ਪੂਰਾ, ਤੇ ਅੱਜ ਦੱਖਣ ਦਾ ਸਾਹ ਹੈ। ਅ, ਬੱਦਲ ਕੁਛ ਪਰਸੈਂਟ ਨਿਕਲਿਆ। ਬੱਦਲਾਂ ਦੇ ਨਾਲ ਨਾਲ ਸਾਡੇ ਘਰ ਦੇ ਵੀ ਨਿਕਲਿਆ ਜੀ ਬਾਹਰ ਨੂੰ। ਪਿੱਛੇ ਤੁਸੀਂ ਦੇਖ ਹੀ ਲਿਆ ਹੋਣਾ ਜੀ, ਇਹ ਜਿੱਦਣ ਮੌਸਮ ਖਰਾਬ ਹੁੰਦਾ ਹੈ ਉੱਦਣ ਇਹ ਘਰ ਤੇ ਨਿਕਲਦੇ, ਉੱਦਾਂ ਨਿਕਲਦੇ ਨਹੀਂ ਹੈਗੇ। ਅ, ਕੰਮ ਸਾਡਾ ਚੱਲ ਰਿਹਾ ਜੀ ਦੋ ਕੁ ਦਿਨ ਤੇ ਠੰਡਾ ਜਾ, ਤੇ ਹੁਣ ਕੈਮਰਾ ਘੁਮਾਉਂਦਾ ਜੀ। ਵੈਸੇ ਨਾ ਪਿੱਛੇ ਆ ਹਰਿਆਈ ਹੁਣ ਕਣਕਾਂ ਦੀ, ਵਾਹ ਕਿਆ ਵਧੀਆ ਲੱਗ ਰਹੀ ਹੈ। ਹੌਲੀ ਹੌਲੀ ਇਹਨਾਂ ਦਾ ਰੰਗ ਹੋਣਾ ਸੁਨਹਿਰਾ ਹੈਂ, ਜੱਟਾਂ ਦਾ ਵੀ ਨਾਲ ਦੀ ਨਾਲੇ ਰੰਗ ਸੁਨਹਿਰਾ ਹੋਈ ਜਾਣਾ। ਸਾਰਿਆਂ ਦੀ ਤਕਰੀਬਨ, ਮਤਲਬ ਜਿੰਨੇ ਵੀ ਚਾਹੇ ਲਾਲੇ ਲਾ ਲਓ, ਬਾਣੀਏ ਲਾ ਲਓ, ਚਾਹੇ ਹੋਰ ਜੋ ਵੀ ਹੈਗੇ ਆਪਣੀ ਸ੍ਰਿਸ਼ਟੀ ਦੇ ਵਿੱਚ, ਹੈਂ, ਸਾਰਿਆਂ ਦੇ ਰੰਗ ਨਾਲ ਦੀ ਨਾਲ ਇਹਨਾਂ ਦੇ ਨਾਲ ਸੁਨਹਿਰੇ ਹੋਈ ਜਾਣੇ ਹੈਂ। ਹੌਲੀ ਹੌਲੀ ਵਿਸਾਖੀ ਆਉਣੀ, ਵਿਸਾਖੀ ਤੇ ਪਹਿਲਾਂ ਹੀ ਹੁਣ ਤਾਂ ਵਾਢੇ ਲੱਗਣ ਲੱਗ ਗਏ। ਸਮੇਂ ਚੇਂਜ ਹੋ ਗਏ। ਅੱਗੇ ਤਾਂ ਵੀ ਵਿਸਾਖੀ ਨੂੰ ਗੁਰੂ ਘਰ ਮੱਥਾ ਟੇਕ ਕੇ ਫੇਰ ਆ ਕੇ ਦਾਤੀ ਲਾਉਂਦੇ ਹੁੰਦੇ ਸੀ। ਹੁਣ ਦਾਤੀਆਂ ਵਾਲਾ ਸਮਾਂ ਗਿਆ ਵਿਸਰ, ਹੁਣ ਮਸ਼ੀਨਾਂ ਵਾਲਾ ਹੋ ਗਿਆ ਸ਼ੁਰੂ। ਵੈਸੇ ਆਹ ਜਿਹੜੀ ਪਪੂਲਰ ਵਾਲੀ ਕਣਕ ਹੈ ਜੀ, ਇਹ ਤਾਂ ਵੱਢ ਹੋਣੀ ਹੈ ਦਾਤੀ ਨਾਲੇ, ਇਹਦੇ 'ਚ ਮਸ਼ੀਨ ਨਹੀਂ ਘੁੰਮਣੀ ਹੈਗੀ। ਅਤੇ ਚਲੋ ਮਹਾਰਾਜ ਵਧੀਆ ਸਭ ਦੇ ਝਾੜ ਵਧੀਆ ਨਿਕਲਣ, ਬਹੁਤ ਉਮੀਦਾਂ ਹੁੰਦੀਆਂ ਸਾਰਿਆਂ ਨੂੰ, ਸਾਨੂੰ ਵੀ ਹੈਗੀਆਂ, ਸਭ ਸਾਰਿਆਂ ਦੀਆਂ ਪੂਰੀਆਂ ਹੋਵੇ। ਅਤੇ ਹੁਣ ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਮਿਲਾਉਂਦਾ ਜੀ ਇਹਨਾਂ ਨਾਲ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਵਾਕਈ ਕਣਕ ਹੈ ਉਹ ਬਹੁਤ ਵਧੀਆ ਗਈ ਹੈ ਨਾ, ਹਰੀ ਹਰੀ ਜੀ।
ਹੂੰ
ਤੇ ਅਸੀਂ ਤਾਂ ਤਾਂ ਆਏ ਤੇ ਤੁਸੀਂ ਕਹਿੰਦੇ ਤੇ ਅੱਜ ਲੈਂਟਰ ਪਾਉਣਾ ਸਵੇਰੇ ਤੇਰੇ ਵੀਰ, ਹਾਂ, ਤੇ ਜਦ ਅਸੀਂ ਆ ਕੇ ਦੇਖਿਆ ਹਾਲੇ ਤੇ ਗਾਡਰਾਂ ਨੂੰ ਰੰਗ ਵੀ ਨਹੀਂ
ਹੂੰ ਲੈਂਟਰ, ਹਾਂ
ਕਿੰਨਾ ਤਾਂ ਸੋਹਣਾ ਲੈਂਟਰ ਪਿਆ ਵਾ,
ਮਾਰਿਆ ਵਾ ਤੁਸੀਂ।
ਹਾਂ।
ਦੇਖਣ ਵਾਲੀ ਅੱਖ ਚਾਹੀਦੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ, ਦੇਖਣ ਵਾਲੀ ਅੱਖ ਚਾਹੀਦੀ ਆ, ਕਿੰਨਾ ਸੋਹਣਾ ਲੈਂਟਰ ਪਿਆ ਵਾ।
ਗੱਲ ਲੈਂਟਰ ਨਹੀਂ ਪੈਣਾ ਅੱਜ, ਸ਼ਟਰਿੰਗ ਹੋਣੀ ਸੀ ਇਕੱਲੀ। ਸ਼ਟਰਿੰਗ ਵਾਸਤੇ ਗਾਡਰ ਚੜਾਉਣ ਦੇ ਨਾਲੇ ਸ਼ਟਰਿੰਗ, ਜਿਹੜੇ ਸ਼ਟਰਿੰਗ ਵਾਲੇ ਗਾਡਰ ਨੂੰ ਕੋਈ ਰੰਗ ਕਰਦਾ ਹੁੰਦਾ?
ਕਰ ਲੈਂਦੇ ਆਪਣੇ ਹੀ ਤੇ।
ਹਾਂ, ਆਪ- ਆਪਣੇ ਨਹੀਂ ਹੈਗੇ, ਸ਼ਟਰਿੰਗ ਵਾਲੇ ਆ। ਸ਼ਟਰਿੰਗ ਵਾਲੇ ਦੇ ਮੁੱਲ ਲੈ ਕੇ ਆਉਂਦੇ ਆਪਣੇ। ਤੁਹਾਨੂੰ ਪਤਾ ਨਾ ਲੱਗਦਾ ਜੇ ਥੱਲੇ ਤੇ ਗਾਡਰ ਕੱਢ ਕੇ ਲਿਆਉਂਦੇ ਘਰ 'ਚ ਤੇ ਤੁਹਾਨੂੰ ਪਤਾ।
ਉਧਰ ਉਧਰ ਦੇਖਦੇ ਤੇ ਤੁਸੀਂ, ਮੈਂ ਤਾਂ ਕਿਹਾ।
ਉਹ ਪਹਿਲਾਂ ਤਾਂ ਦੂਈ ਛੱਤ ਪਾਉਣ ਦੀ ਸਲਾਹ ਤੀ ਸਲੇਪਾਂ ਵਾਲੀ, ਫਿਰ ਹੌਲੀ ਹੌਲੀ ਲੈਂਟਰ ਪਰ ਆ ਗਿਆ ਵੀ ਇਹਦੇ ਉੱਪਰ ਇੱਕ ਹੋਰ ਮੰਜ਼ਲ ਛੱਤ ਹੋਣੀ ਹੈ।
ਨਹੀਂ
ਅੱਛਾ,
ਜੇ ਕੱਲ੍ਹ ਨੂੰ ਕੋਈ ਭਈਆ ਰੱਖਣਾ ਜਾਂ ਕੋਈ ਆਪਾਂ ਨੇ ਰੱਖਣੀ ਫੈਮਿਲੀ ਕੋਈ ਵੀ ਰੱਖਾਂਗੇ ਤਾਂ ਉਹਨਾਂ ਵਾਸਤੇ ਵੀ ਇੱਕ ਰੂਮ ਚਾਹੀਦਾ।
ਹਾਂ ਹਾਂ, ਠੀਕ ਆ ਠੀਕ ਆ ਠੀਕ ਆ।
ਉਹਦੇ ਕਰਕੇ ਫਿਰ ਲੈਂਟਰ ਦੀ ਸਲਾਹ ਕਰਤੀ, ਉਹਦੇ ਉੱਪਰ ਇੱਕ ਕਮਰਾ ਹੋਰ ਪੈ ਜਾਊਗਾ, ਚਾਹੇ ਉਹ ਲੇਬਰ ਉੱਪਰ ਰਹਿ ਜਾਵੇ, ਚਾਹੇ ਆਪਾਂ ਰਹਿ ਜਾਈਏ, ਜਿਹੜਾ ਮਰਜ਼ੀ ਮਤਲਬ ਆਪਣੇ ਰਹਿਣ ਵਾ।
ਉਹ ਚੱਲ ਜਿਵੇਂ ਮਰਜ਼ੀ ਹੋ ਜਵੇ।
ਨਹੀਂ, ਫਿਰ ਇਸ ਟਾਈਮ ਤੁਸੀਂ ਵੈਸੇ ਕਰ ਕਿਆ ਰਹੇ ਆ?
ਅਸੀਂ ਗਾਰਡਰ ਚੜਾ ਕੇ ਉੱਪਰ ਵਿੱਚ ਫੱਟੀਆਂ ਲਾਉਣੀਆਂ ਜੀ, ਫੱਟੀਆਂ ਦੇ ਉੱਪਰ ਆਉਣੀ ਮਿੱਟੀ ਪੈਣੀ ਜੀ, ਮਿੱਟੀ ਦੇ ਉੱਪਰ ਪੈਣਾ ਸਰੀਆ, ਸਰੀਏ ਦੇ ਉੱਪਰ ਪੈਣਾ ਸੀਮੈਂਟ, ਬਜਰੀ, ਰੇਤਾ ਮਿਕਸ ਕਰਕੇ ਉਹਨੂੰ ਕਹਿੰਦੇ ਲੈਂਟਰ ਲਾਉਣਾ।
ਹੂੰ, ਠੀਕ।
ਹਾਂ
ਫਿਰ ਹੁਣ ਆਹ ਲੱਡੂਆਂ ਦਾ ਡੱਬਾ
ਸਵੇਰੋਂ ਲਿਆਏ ਤੇਰੇ ਵੀਰ ਜੀ ਬਿਸਕੁਟ, ਲੱਡੂ ਹੈ ਨਹੀਂ ਤੇ ਅਸੀਂ ਕਿਹਾ ਇੰਨਾ ਵਧੀਆ ਸ਼ਗਨਾਂ ਦਾ ਕੰਮ ਹੋਣਾ ਵੀ ਲੈਂਟਰ ਸ਼ੁਰੂ ਕਰਨ ਲੱਗੇ ਆ,
ਹਾਂ ਹਾਂ
ਮੈਂ ਤਾਂ ਤਾਂ ਲੈ ਕੇ ਆਈ ਤੀ, ਮੈਨੂੰ ਪੰਜਾਹ ਸੌ ਰੁਪਏ ਮਿਲ ਜੂਗਾ।
ਤਾਂ ਕਰਕੇ ਜਸਮੀਨ ਕਹਿੰਦੀ ਡੱਬਾ ਹੀ ਲੈ ਜਾਂਦੇ ਆ।
ਮੈਂ ਕਿਹਾ ਮੈਨੂੰ ਪੰਜਾਹ ਸੌ ਰੁਪਏ ਮਿਲ ਜੂਗਾ ਮੂੰਹ ਮਿੱਠਾ ਕਰਾਉਣ ਦਾ।
ਹਾਂ, ਫਿਰ ਇਹ ਲੈ ਕੇ ਆਈ ਅੱਡੇ ਪਰ ਤੇ ਕਹਿੰਦੇ ਚੱਲ ਮੰਮੀ ਡੱਬਾ ਹੀ ਲੈ ਚੱਲਦੇ ਆ।
ਹੂੰ, ਡੱਬਾ ਹੀ ਲੈ ਚੱਲਦੇ ਆ।
ਮੈਂ ਕਿਹਾ ਚੱਲ ਮੈਂ ਵੀ ਘੁੰਮੇ ਆਉਣੀ ਆ, ਦੇਖ ਆਉਣੀ ਆ ਵੀ ਉੱਥੇ ਕਿਆ ਕਰਦੇ ਆ ਵਿੱਕੀ ਰਾਈ। ਤੇ ਐਨੇ ਵੈਸੇ ਸਾਨੂੰ ਅਹ, ਥੋੜੇ ਦਿਨ ਹੋਏ ਆ ਆਇਆਂ ਨੂੰ ਹੋਇਆਂ ਨੂੰ, ਕੰਮ ਇੰਨਾ ਕੀ ਹੋਇਆ ਤੁਹਾਡਾ
ਹਾਂ ਹਾਂ।
ਚਾਚੀ ਆ।
ਕੰਮ ਜੀ ਇਹ ਹੈਗਾ ਬਰੀਕੀ ਚ ਫਰਮੇ ਖੜੇ ਕਰਨੇ, ਇਹਨਾਂ ਨੂੰ ਸਾਲ ਮਾਰਨੀ, ਹੈਂ, ਫਿਰ ਇਹਨਾਂ ਦਾ ਇੰਨਾ ਕੁ ਮਸਾਲਾ ਮਿਕਸ ਕਰਨਾ।
ਵੀ?
ਇੱਥੇ ਕਿਹੜਾ ਕੋਈ ਮਸ਼ੀਨ ਆ ਵੀ ਜਿਹੜੀ ਮਸ਼ੀਨ 'ਚ ਮਸਾਲਾ ਮਿਕਸ ਕਰਕੇ ਪਾ ਦੇਵਾਂ।
ਤੁਸੀਂ ਕਦੇ ਕਹਿ ਦਿੰਦੇ ਆ ਦਸ ਬੰਦੇ ਹੋ ਗਏ ਜੀ, ਅੱਠ ਬੰਦੇ ਹੋ ਗਏ ਜੀ, ਦੋ ਮਿਸਤਰੀਆਂ ਤੁਹਾਡੇ ਕੋਲ, ਕੰਮ ਇੰਨਾ ਕਾ ਆਇਆ ਤਿੰਨ, ਫੇਰ ਵੀ ਕਹਿੰਦਾ ਕਿ ਕੰਮ।
ਹੂੰ ਤਿੰਨ ਹੈ, ਤਿੰਨ ਹੈ ਜੀ, ਤਿੰਨ ਮਿਸਤਰੀ। ਹਾਂ, ਉਹ ਆਹ ਆਹ ਕੰਧ ਜਿਹੜੀ ਬਰੀਕੀ ਜਿਹਾ ਕੰਮ ਆ, ਦੇਖੋ ਆ ਬਰੀਕੀ ਕੰਮ ਹੈ ਸਾਰਾ।
ਹੂੰ
ਇਹਨਾਂ ਨੂੰ ਪਲਾਸਟਰ ਕਰਨਾ, ਥੱਲੇ ਤੇ ਨਿਊ ਕੱਢ ਕੇ ਲਿਆਉਂਦੀ ਇਹਨਾਂ ਦੀ।
ਹੂੰ।
ਹਾਂ, ਟਾਈਮ ਤਾਂ ਲੱਗਦਾ ਹੀ ਹੈ। ਅਸੀਂ ਸਾਰੀ ਦਿਹਾੜੀ ਸਿਰ ਖੜਿਆਂ ਦਾ ਖਾਲਸਾ ਅਸੀਂ ਵੀ।
ਅੱਛਾ, ਨਹੀਂ ਹੋ ਸਕਦਾ, ਹੋ
ਹਾਂ,
ਹਾਂ, ਵੈਸੇ ਹੁਣ ਐ ਤੇ ਬਾਅਦ ਕਿਆ ਕਰਨਾ ਹੈ ਜਿਹੜੀ ਆਹ ਹੋ ਰਹੀ ਹੈ ਕੰਧ?
ਸਕਦਾ।
ਐਨੀ ਕੇ ਰਹਿਣੀ ਹੈ, ਇਹ ਤੋਂ ਬਾਅਦ ਪੱਲੀ ਲੱਗਣੀ ਜੀ ਇਹਦੇ ਉੱਪਰ ਨੂੰ,
ਹਾਂ ਠੀਕ ਆ,
ਅੱਛਾ,
ਪੱਲੀ ਲਾ ਕੇ ਉੱਪਰ
ਇੱਧਰ ਨੂੰ ਨਹੀਂ ਕਰਨੀ।
ਇੱਧਰ ਨੂੰ ਵੀ ਹੋਣੀ ਆ। ਇੱਧਰ ਨੂੰ ਪਹਿਲਾਂ ਆਪਾਂ ਨੇ ਉਹ ਜਿਹੜਾ ਖੇਤ
ਹੂੰ,
ਕਰਕੇ ਉੱਪਰ ਥੱਲੇ ਮਿੱਟੀ ਪਾਉਣੀ ਹੈ ਇੱਧਰ।
ਓਕੇ ਡਨ,
ਠੀਕ ਆ ਠੀਕ ਆ ਠੀਕ ਆ।
ਹੂੰ
ਠੀਕ ਹੈ।
ਨਹੀਂ,
ਇਹਦੇ 'ਚ ਭਰਤ ਪੈ ਗਿਆ ਜ਼ਿਆਦਾ,
ਹਾਂ
ਹੂੰ,
ਫਿਰ ਇੱਧਰਲੀ ਨਿਊ ਕੱਢ ਕੇ ਆਹੀ ਕੰਧ ਇੱਧਰ ਹੋਣੀ ਜਿਹੜੀ ਕਾ ਸਾਹ ਹੋਇਆ ਬਾਹਰ।
ਹਾਂ, ਬਸ ਠੀਕ ਆ, ਫਿਰ ਉੱਧਰ ਦੇ ਬੱਲੀਆਂ ਲੱਗ ਜਾਣੀਆਂ।
ਹਾਂ,
ਠੀਕ ਆ। ਕਿੰਨੇ ਕੁ ਦਿਨ ਲੱਗ ਜੂਗੇ ਤਕਰੀਬਨ?
ਤਕਰੀਬਨ ਮਹੀਨਾ ਡੇਢ ਮਹੀਨਾ ਤਾਂ ਲੱਗੇ ਜਾਣਾ, ਜੇ ਹੋਰ ਵੀ ਵੱਧ ਵੀ ਲੱਗ ਸਕਦਾ, ਇਹੋ ਜਿਹੀ ਗੱਲ ਨਹੀਂ ਹੈਗੀ ਹਜੇ।
ਆਹ ਫਰਵਰੀ, ਮਤਲਬ ਆਹ ਫਰਵਰੀ ਫਰਵਰੀ ਤਾਂ ਪੱਕਾ ਹੈ
ਇਹਦੇ ਹਾਂ, ਇਹਦੇ ਉੱਪਰ ਛੱਤ ਵੀ ਪੈਣੀ ਹਜੇ, ਲੋਹੇ ਦਾ ਕੰਮ ਬਹੁਤ ਹਜੇ ਤਾਂ ਪ੍ਰੋਜੈਕਟ।
ਪਹਾੜਾਂ ਪਹਾੜ ਨੂੰ ਜਾਣ ਤੋਂ ਪਹਿਲਾਂ ਹੋ ਜਾਊਗਾ।
ਹਾਂ ਹਾਂ, ਉੱਥੇ ਤਾਂ ਜੋੜ ਜੀ ਤਾਂ ਜਾਣੀ ਜਾਣਾ ਬਾਬਿਆਂ ਦੇ ਉਹਦਾ
ਨਾ? ਉਹ
ਨਹੀਂ ਉਹ ਗੱਲ ਕਹਿੰਦੀ ਆ
ਚ।
ਗੱਲ ਕਰਦੀ ਆ ਵੀ ਹੋ ਜਾਊਗਾ
ਹਾਂ
ਵੀ ਵੀ ਹੋ ਜਾਊਗਾ।
ਜਦ ਤੱਕ ਉਹ ਤਾਂ ਜਾਣਾ ਹੀ ਆ, ਭਲਾ ਭਾਵੇਂ ਛੱਡ ਕੇ ਜਾਣਾ ਪਵੇ, ਵੀ ਉਹ ਗੱਲ ਕਰਦੀ।
ਹਾਂ, ਜਦ ਤੱਕ ਹਾਂ ਹੂੰ ਨਾ ਉਹ ਤਾਂ ਪਹਿਲਾਂ ਪਹਿਲਾਂ ਤਾਂ ਨਿਬੜ ਜਾਣਾ, ਤਿੰਨ ਮਿਸਤਰੀ ਲਾਏ ਵੇ ਆ।
ਠੀਕ ਆ
ਬਸ ਠੀਕ,
ਹਾਂ, ਅਸ
ਠੀਕ ਆ ਠੀਕ ਆ ਠੀਕ।
ਚੌਥੇ ਪਾਪਾ ਆਪਾ ਲੱਗ ਜਾਂਦੇ ਹੋਣੇ ਆ।
ਪਾਪਾ ਤਾਂ ਗਾਲਾਂ ਕੱਢ ਦਿੰਦੇ ਮੈਨੂੰ ਵਿੱਚ, ਮਿਸਤਰੀਆਂ ਨੂੰ ਵਿੱਚ, ਜਾਂ ਕੋਈ ਗਲਤੀ ਹੋ ਜਾਂਦੀ।
ਹੂੰ
ਹੁਣ ਜਿੱਕਣਾ ਹੁਣ ਹੋਰ ਤੇ ਗਿਆ ਵਾ ਜਾਂ ਉਹਦੇ ਪਿੱਛੇ ਤੇ ਕੋਈ ਕੰਮ ਸ਼ੁਰੂ ਕਰਨਾ,
ਹਾਂ
ਹੂੰ
ਹੁਣ ਉਹਦੇ ਦਿਮਾਗ 'ਚ ਸਾਰਾ ਨਕਸ਼ਾ ਹੈਗਾ, ਮੇਰੇ ਦਿਮਾਗ 'ਚ ਹੈ ਨਹੀਂ। ਕੋਈ ਪੁੱਠਾ ਸਿੱਧਾ ਕੰਮ ਹੋ ਜਾਂਦਾ, ਫਿਰ ਉਹ ਜਦ ਬੀ ਪੀ ਆਈ ਹੋ ਜਾਂਦਾ।
ਹਾਂ, ਇਹ ਤਾਂ ਹੈ।
ਨਹੀਂ ਜਦ ਹੁਣ ਅਸੀਂ ਆਏ ਆ, ਤੁਸੀਂ ਤਾਂ ਟਰੈਕਟਰ 'ਤੇ ਬੈਠੇ ਤੇ।
ਟਰੈਕਟਰ ਪਰ ਮੈਂ ਤਾਂ ਬੈਠਾ ਤਾ ਜੀ, ਇੱਕ ਵੱਜ ਗਿਆ, ਸਾਰੇ ਲੱਗੇ ਵੇ ਪ੍ਰਸ਼ਾਦਾ ਛਕਣ।
ਅੱਧੀ ਛੁੱਟੀ ਹੋਈ ਵੀ ਆ।
ਅੱਧੀ ਅੱਧੀ ਛੁੱਟੀ ਹੋਈ ਵੀ ਮੰਨ ਲਓ ਵੀ ਅੱਧੀ ਛੁੱਟੀ ਹੋਈ ਵੀ ਸਾਰਿਆਂ ਨੂੰ, ਹੁਣ
ਅੱਧੀ ਛੁੱਟੀ ਹੋਈ ਵੀ।
ਠੀਕ
ਹਾਂ ਹੂੰ,
ਮੈਨੂੰ ਵੀ ਨਾਲੇ ਹੋਈ ਵੀ ਆ।
ਠੀਕ ਆ ਠੀਕ।
ਹਾਂ, ਤਾਂ ਬੈਠੇ।
ਤਾਂ ਬੈਠੇ ਤੇ
ਹੁਣ ਤੁਸੀਂ ਆਉਂਦੇ ਉੱਦਣ ਆਈਆਂ ਦੀ ਆ, ਉੱਦਣ ਅਸੀਂ ਝੁੰਗੀ 'ਚ ਬੈਠੇ ਤੇ ਉੱਦਣ ਵੀ ਇੱਕ ਵੱਜਿਆ ਵਾ ਤਾਂ ਹੁਣ ਵੀ ਇੱਕ ਵੱਜਿਆ ਵਾ, ਹੁਣ ਮੈਂ ਟਰੈਕਟਰ 'ਤੇ ਬੈਠਾ ਤਾ ਹੁਣ।
ਇਹਦਾ ਮਤਲਬ ਵੀ ਹੁਣ ਗਿਆਰਾਂ ਵਜੇ ਆਈਏ ਜਾਂ ਤਿੰਨ ਵਜੇ ਆਈਏ?
ਹਾਂ, ਉਹ ਤੋਂ ਬਾਅਦ ਅੱਗੇ ਪਿੱਛੇ ਜਿਹੜਾ
ਨਹੀਂ
ਇਹ ਦੇਖਦੇ ਆ।
ਟਾਈਮ ਕੰਮ ਚੱਲਦਾ ਉਹ ਟਾਈਮ ਆਓ ਤੁਸੀਂ, ਕੰਮ ਦੇ ਟਾਈਮ ਤਾਂ ਆਉਂਦੀ ਨਹੀਂ, ਉਹ ਟਾਈਮ ਅਸੀਂ ਸੁੱਤੇ ਪਏ ਮਿਲੂਗੇ ਤੁਹਾਨੂੰ।
ਹਾਂ, ਅਸੀਂ ਟਾਈਮ ਦੇਖ ਕੇ ਨਹੀਂ ਨਾ ਆਉਂਦੇ, ਅਸੀਂ ਤਾਂ ਐਂ ਆ ਜਾਂਦੇ ਬਸ।
ਹੂੰ ਇਹਦਾ
ਸਾਨੂੰ ਆਇਆ ਹੁੰਦਾ ਵੀ ਚਾਚਾ ਪਾਪਾ ਲੱਗੇ ਵੇ ਕੰਮ, ਚੱਲ ਮਾੜਾ ਮੋਟਾ ਜਾ ਕੇ ਸਾਥ ਸੁਧੀਏ, ਖੂਨ ਵੱਧ ਜੂਗਾ ਇਹਨਾਂ 'ਚ, ਹੋਰ ਐਨਰਜੀ ਆ ਜੂਗੀ।
ਹਾਂ, ਵੀ ਸਾਡੇ ਨਾਲ ਕੰਮ ਲੱਗੇ ਕਰਾਉਣ, ਹੁਣ ਜੇ ਤੁਸੀਂ ਉਹ ਨਹੀਂ ਕੰਮ ਕਰਦੇ ਫਿਰ ਕਿਆ ਕਰਾਉਣਾ ਹੈ।
ਹੂੰ
ਬਾ ਹੁਣ ਅਸੀਂ ਕਿਆ ਕਰੀਏ, ਅਸੀਂ ਵੀ ਢਿੱਲੇ ਜੇ ਮੁੜ ਜਾਂਦੇ ਆ ਵੀ ਚੱਲ ਦੋ ਇੱਟਾਂ ਲਵਾਏ ਦੂੰਗੇ।
ਹਾਂ, ਚੱਲ ਕੋਈ ਨਾ।
ਗੱਲ ਆਹ ਹੁੰਦੀ ਹੈ। ਨਹੀਂ ਜਦ ਸਵੇਰੇ ਸ਼ੁਭ ਆਈ ਤੀ, ਕੋਈ ਸਲਾਹ ਸਲੂਹ ਕਰੀ ਹੋਣੀ ਉਹਨੇ ਵੀ ਆ ਕੇ।
ਸ਼ੋਭਨ ਅੱਜ ਤਾਂ ਟੌਮੀ ਨਾਲੇ ਆਇਆ ਵਾ ਤਾਂ ਉਹ ਤਾਂ ਉਤਰੀ ਨਹੀਂ ਗੋਦੀ 'ਚ, ਉਹਨੇ ਕਿਹਾ ਉਤਰਨਾ, ਉਹ ਟੌਮੀ ਤੇ ਡਰੀ ਗਈ ਬਸ। ਉਹ
ਅੱਛਾ, ਹੂੰ,
ਹਾਂ, ਟੋਮੀ ਗਿਆ ਘਰ ਨੂੰ।
ਟੌਮੀ ਨੂੰ ਲੈ ਗਿਆ ਤੇਰੇ ਪਾਪਾ। ਚੱਲ ਜੈਸਮੀਨ ਨਾਲ ਲੱਡੂ ਖਿਲਾ ਉਹਨਾਂ ਨੂੰ ਸਾਰਿਆਂ ਨੂੰ ਦੇ,
ਦੇ ਦੇ।
ਅੱਛਾ ਚਲੋ ਚਲੋ ਵਾਹਿਗੁਰੂ।
ਚੱਲ ਲੈ ਕੇ ਵਾਹਿਗੁਰੂ ਦਾ ਨਾਂ।
ਅੰਕਲਾਂ ਨੂੰ ਮੂੰਹ ਮਿੱਠਾ ਕਰਾਈਏ, ਉਹਨਾਂ ਨੇ ਪ੍ਰਸ਼ਾਦਾ ਛਕ ਲਿਆ।
ਹੂੰ ਇੱਧਰ ਸਫਾਈ ਸਫੂਈ ਕਰੀ ਵੀ ਆ ਜੀ, ਤੇ ਬਾਹੀ ਵੀ ਹੋ ਗਈ ਵਿੱਚ।
ਹੂੰ।
ਆਹ ਬਾਹੀ ਕਰਕੇ ਇਹਦੇ ਪਰ ਹੁਣ ਮਿੱਟੀ ਜਿਹੜੀ ਆਊਗੀ ਜੀ, ਉਹ ਰਲ ਜੂਗੀ ਇਹਦੇ ਵਿੱਚ ਭਰਤ ਵਾਲੀ। ਤੇ ਫਰਮੇ ਨਾਲ ਦੀ ਨਾਲ ਚੱਕ ਰਿਹਾ ਉੱਪਰ। ਅਗਲਾ ਪ੍ਰੋਜੈਕਟ ਦੇਖੀ ਜਾਊਗੀ ਹੁਣ ਕਿੱਦਾਂ ਚੱਲਦਾ। ਆਪਣੇ ਵੱਲ ਤੇ ਤਾਂ ਪੂਰੀ ਸਪੀਡ ਨਾਲ ਕੰਮ ਚੱਲ ਰਿਹਾ ਜੀ।
ਨਹੀਂ, ਫਿਰ ਇਹ ਇਸ ਇਸ ਡੱਬੇ ਦੀ ਪਾਰਟੀ ਨੂੰ ਕਿਸ ਦਾ ਨਾਮ ਦਿੱਤਾ ਜਾਵੇ ਫਿਰ?
ਬਸ ਹੁਣ ਜਿਹੜਾ ਤੁਸੀਂ ਪਾਰਟੀ ਨੂੰ ਕਿਸ ਦਾ ਨਾ ਤੁਸੀਂ ਲੈਂਟਰ ਦਾ ਕੰਮ ਅੱਜ ਸ਼ਟਰਿੰਗ ਚੜਾਈ ਹੈ,
ਕਹਿੰਦੇ ਜਿਹਨੇ ਨਿਊ ਪੱਥਰ ਰੱਖਿਆ
ਸ਼ਟਰਿੰਗ ਦਾ ਨਿਊ ਪੱਥਰ ਰੱਖਿਆ ਬਾਈ ਲੋ।
ਇਹ ਜਿਹੜੇ ਲੱਡੂ ਆ ਨਾ, ਇਹ ਪਤਾ ਕਿਸ ਨਾਮ ਪਰ ਆਏ ਆ?
ਹੈ ਪੁੱਤ। ਹਾਂ ਹਾਂ ਪੁੱਤ,
ਵੀ ਅਸੀਂ ਲੈਂਟਰ ਪਾਉਣ ਲੱਗੇ ਆ।
ਇਹ ਲੈਂਟਰ ਹਜੇ ਕਿੱਥੇ, ਇਹਨਾਂ ਨੂੰ ਇਹ ਨਹੀਂ ਪਤਾ ਵੀ।
ਹਾਂਜੀ ਹਾਂ। ਆਜਾ ਪੁੱਤ, ਗੱਲ ਸੁਣ ਮੇਰੀ। ਅਜਾ ਸ਼ਟਰ ਹੋਣੀ ਆ, ਸ਼ਟਰ ਹੋ ਕੇ ਸਰੀਆ ਬੰਨ ਹੋਣਾ, ਫੇਰ ਬਿਜਲੀ ਦੇ ਪੈਪ ਪੈਣੇ ਆ, ਫੇਰ ਮਸ਼ੀਨ ਆਊਗੀ।
ਹਾਂ ਹਾਂ
ਲਓ ਬਾਪੂ ਫਿਰ।
Thank you very much ਪੁੱਤ, ਓਕੇ ਬਾਏ ਪੁੱਤ।
ਓਕੇ ਜੀ, ਓਕੇ।
ਹਾਂ।
ਮੈਂ ਵੀ।
ਇੱਧਰ ਸਾਡੇ ਬ੍ਰਿਗੇਡੀਅਰ ਸਾਹਿਬ ਬੈਠੇ ਆ ਜੀ, ਬੁਲਾ ਦੇ ਪਾਪਾ ਜੀ ਇੱਧਰ। ਸਤਿ ਸ੍ਰੀ ਅਕਾਲ।
ਬਗੇਰੀ ਉੱਪਰ ਹੁੰਦਾ ਜਿਹੜਾ ਗੋਲੀ ਚਲਾਉਂਦਾ ਹੁੰਦਾ,
ਸਤਿ ਸ਼੍ਰੀ ਅਕਾਲ ਜੀ।
ਇਹ ਗੋਲੀ ਨਾਲ ਤੇ ਇਹ ਗੋਲੀ ਨਾਲ ਤੇ ਘੱਟ ਨਹੀਂ ਬ੍ਰਿਗੇਡੀਅਰ ਸਾਡਾ ਇਹ।
ਸਾਨੂੰ ਪਤਾ ਹੈ।
ਹਾਂ, ਚਲਾ ਨਹੀਂ ਦਿੰਦਾ ਇੱਥੇ ਸਾਰਿਆਂ ਪਰ ਚਲਾ ਦਿੰਦਾ ਫਿਰ ਇਹ।
ਹਾਂ, ਉਹਦਾ ਆਰਡਰ ਹੁੰਦਾ ਜੀ ਜਿਹੜੇ ਕੋ ਬਗੇਰੀ। ਹੁਣ ਐਂ ਤਾਂ ਕੈਪਟਨ ਮੁੱਖ ਮੰਤਰੀ ਆ, ਉਹ ਮੁੱਖ ਮੰਤਰੀ ਕੈਪਟਨ ਤਾਂ ਹੀ ਬਣਿਆ।
ਹਾਂ ਹਾਂ
ਦੇਖੋ, ਉਹਦੀ ਘਰ ਵਾਲੀ ਕਹਿੰਦੀ, ਮੈਂ ਮੈਡਮ ਪ੍ਰਨੀਤ ਕੌਰ ਕਹਿੰਦੀ, ਜੇ ਪੰਜ ਸਾਲ ਦਸ ਪੰਜ ਸਾਲ ਜੇ ਮੁੱਖ ਮੰਤਰੀ ਰਿਹਾ, ਦਸ ਸਾਲ ਤੁਸੀਂ ਕਾਹਤੇ ਬਣਾਇਆ ਇਹ ਜੇ ਚੰਗਾ ਨਹੀਂ ਤਾਂ?
ਹਾਂ ਹਾਂ ਹਾਂ
ਮੈਡਮ ਪ੍ਰਨੀਤ ਕੌਰ,
ਹੂੰ।
ਹਾਂ
ਹਾਂ, ਪਟਿਆਲਾ ਜੀ।
ਜਿਹੜੇ ਸਾਡੇ ਵੀਡੀਓ ਦੇਖਣ ਵਾਲੇ ਆ ਨਾ ਬਾਪੂ, ਉਹ ਕਹਿੰਦੇ ਸੀ ਜਿਹੜਾ ਤੁਹਾਡਾ ਮਿਸਤਰੀ ਵਾਲਾ ਬਾਪੂ ਹੈ, ਜਿਹੜਾ ਮਤਲਬ ਛੱਬੀ ਜਨਵਰੀ ਨੂੰ ਭੁੱਲ ਕੇ ਹੋਰ ਦਿਨ ਸਲੂਟ ਮਾਰਨ ਲੱਗ ਗਿਆ ਥਾ, ਹੈਂ, ਵੀ ਉਹਦਾ ਨੰਬਰ ਵੀ ਚਾਹੀਦਾ, ਅਸੀਂ ਵੀ ਉਹੀ ਮਿਸਤਰੀ ਲਾਉਣਾ।
ਹਾਂਜੀ ਹਾਂਜੀ ਹਾਂ। ਤੁਸੀਂ ਦੱਸੋ ਜੀ, ਜਿਹੜਾ ਭਗਤ ਸਿੰਘ ਸੂਰਮਾ,
ਹਾਂ
ਹਾਂ।
ਉਹਨੇ ਪੰਦਰਾਂ ਅਗਸਤ ਛੱਬੀ ਜਨਵਰੀ ਨੂੰ, ਭਗਤ ਸਿੰਘ ਸੂਰਮਾ ਨੇ ਪੰਦਰਾਂ ਅਗਸਤ ਨੂੰ ਉਹ ਕਰਿਆ ਤਾ ਜਾ ਕੇ ਅਟੈਕ,
ਹੂੰ। ਹਾਂ।
ਹਾਂ
ਛੱਬੀ ਜਨਵਰੀ ਨੂੰ ਐਲਾਨ ਕਰਿਆ, ਲਾਗੂ ਕਰੋ, ਲਾਗੂ ਕਰੋ
ਹੂੰ,
ਹਾਂ
ਜੋ, ਹਾਂ,
ਸੰਵਿਧਾਨ।
ਸੰਵਿਧਾਨ ਵਾਲਾ।
ਸੰਵਿਧਾਨ ਲਾਗੂ ਕਰਿਆ ਤਾ।
ਹੂੰ
ਹਾਂ ਹਾਂ।
ਹਾਂ
ਹੂੰ ਹੂੰ ਹੂੰ
ਭਗਤ ਸਿੰਘ ਸੂਰਮਾ ਖੜਕਰਾ ਪਿੰਡ ਆ, ਬੇਲੇ
ਹਾਂ
ਹੂੰ।
ਚੌਂਕ ਫੋਟੋ ਲਾਈ ਵੀ ਉਹਦੀ।
ਆਇਓ ਆ ਫਿਰ।
ਹਾਂ, ਬਿਲਕੁਲ ਸਹੀ ਆ।
ਦਫ਼ਤਰ ਦਫ਼ਤਰਾਂ ਵਿੱਚ ਵੀ ਭਗਤ ਸਿੰਘ ਸੂਰਮੇ ਦੀਆਂ, ਉਹਦਾ ਪਿੰਡ ਵੀ ਦਿਖਾਇਆ,
ਖੜਕੜ ਕਲਾਂ।
ਹੂੰ
ਹਾਂ।
ਖੜਕੜ ਕਲਾ ਪਿੰਡ। ਮੈਂ ਗਿਆ ਤਾਂ ਭਗਵੰਤ ਮਾਨ ਨੇ ਉੱਥੇ ਉਹ ਕਰਿਆ ਤਾ, ਮੁੱਖ ਮੰਤਰੀ ਭਗਵੰਤ ਮਾਨ ਨੇ।
ਹੂੰ।
ਇੱਧਰ ਵੀ ਦੇ ਜਸਮੀਨ,
ਅੱਛਾ, ਠੀਕ ਆ, ਮਿਲਣ ਗਏ ਤੇ ਭਗਵੰਤ ਮਾਨ ਨੂੰ।
ਹਾਂ,
ਦੋ ਦੋ ਦੇ ਦੇ, ਹੁਣ ਤਾਂ ਮੋੜ ਕੇ ਜਾਣੇ ਆ।
ਆ ਲੈ ਲਓ, ਆਹ ਤੁਹਾਡੇ ਨਿਬੇੜਨਾ ਜੀ।
ਹੁਣ ਦੱਸੋ ਨੇਸ ਚੱਡਾ, ਸਾਡੀ
ਦੇ ਹੋਰ ਇੱਕ ਇੱਧਰ ਵੀ
ਮੈਂ ਤਾਂ ਆਪ
ਮੈਡਮ ਨੇ ਫੋਟੋ ਤਾਰੀ ਨੇਸ ਚੱਡੇ ਦੇ ਘਰ ਵਾਲੀ ਨੇ।
ਦੇ, ਉੱਧਰ ਵੀ,
ਇੱਕ ਹੋਰ ਲੈ ਲਾ।
ਨਾ ਪੁੱਤ, ਬਸ ਬਹੁਤ ਪੁੱਤ, ਬਹੁਤ।
ਉੱਧਰ ਵੀ ਦੇ ਦੇ, ਸੁਨੀਲ ਨੂੰ ਵੀ ਦੇ ਦੇ ਰੋਡੂ। ਬਾਕੀ ਬੰਦੇ ਕਿੱਧਰ ਲੰਘ ਗਏ?
ਤੁਹਾਡੀ ਵੀਡੀਓ ਦੇਖਦੇ ਰਹਿੰਦੇ ਮਾਲਾ ਨੂੰ ਗਏ, ਮਾਲਾ ਨੂੰ
ਹਾਂ ਹਾਂ
ਕੰਮ ਚੱਲਦਾ ਰਹੇ।
ਗਏ।
ਅੱਛਾ, ਬਾਕੀ ਚੱਲ ਆ ਡੱਬਾ ਇੱਥੇ।
ਅੰਕਲ ਕਹਿੰਦੇ ਇਸ ਤਰ੍ਹਾਂ ਹੀ ਤੁਹਾਡੀ ਵੀਡੀਓ ਅਸੀਂ ਦੇਖਦੇ ਰਹੀਏ, ਸਾਡਾ ਕੰਮ ਚੱਲਦਾ ਰਹੇ।
ਨਿਆਣੇ ਦੇਖ ਰਹੇ ਹੋ ਤੁਹਾਡੇ ਤੁਹਾਡੇ ਨਾਲ ਪੜ੍ਹਦੇ ਨਾ ਕੁੜੀ ਮੇਰੀ ਸੁਨੀਤਾ, ਅਨੀਤਾ ਤੇ ਨਿਆਣੇ ਆ
ਹਾਂ
ਮੇਰਾ ਪੁੱਤ, ਮੇਰੀ
ਤੁਹਾਡੇ ਨਾਲ।
ਹਾਂਜੀ।
ਹਾਂ
ਮੇਰੀ ਕੁੜੀ ਨੇ ਪਟਿਆਲਾ ਯੂਨੀਵਰਸਿਟੀ ਨੈਟ ਕਲੀਅਰ ਕਰਿਆ।
ਹਾਂ
ਤੁਹਾਡੀ ਨੇ, ਵਾਹ ਕੀ ਬਾਤ, ਪ੍ਰੋਫੈਸਰ ਬਣ ਗਈ।
ਹਾਂ ਹਾਂ, ਲੈਕਚਰਰ ਮਾਤਾ ਗੁਜਰੀ ਲੈਕਚਰਰ, ਆਨੰਦਪੁਰ ਲੈਕਚਰਰ, ਬੇਲੇ ਕਾਲਜ ਲੈਕਚਰਰ।
ਹੂੰ ਹੂੰ ਹੂੰ
ਹਾਂ।
ਹੁਣ ਡਿਗਰੀ ਕਰਨੀ ਪਟਿਆਲਾ ਯੂਨੀਵਰਸਿਟੀ ਪੀ ਐਚ ਡੀ ਡਾਕਟਰੀ ਦਾ।
ਹੂੰ।
ਉਹ ਤਾਂ ਹੀ ਕਹਿੰਦੇ ਕੁੜੀਆਂ ਮੁੰਡਿਆਂ ਦੇ ਬਰਾਬਰ ਆ ਹੁਣ,
ਕੁੜੀਆਂ ਮੇਰੀਆਂ ਐਮ ਏ ਤੇ ਘੱਟ ਨਹੀਂ ਪੜ੍ਹੀਆਂ ਵੇ ਪੁੱਤ।
ਹਾਂ, ਠੀਕ।
ਹਾਂ ਹਾਂਜੀ, ਕੁੜੀਆਂ ਮੁੰਡਿਆਂ ਦੇ ਬਰਾਬਰ ਹੀ ਹੁੰਦੀਆਂ।
ਕੁੜੀਆਂ ਮੁੰਡਿਆਂ ਦੇ ਬਰਾਬਰ ਅੱਜ ਕੱਲ੍ਹ। ਮੁੰਡਿਆਂ ਨਾਲ ਤੇ ਵੀ ਉੱਪਰ ਆ।
ਕੁੜੇ ਮੁੰਡੇ ਬਹੁਤ ਚਲੇ ਗਏ।
ਹਾਂ। ਹੂੰ
ਕੀ ਮੈਡਮ ਸਿਮਰ ਕੌਰ ਬਾਦਲ ਕਹਿੰਦੀ ਵੀ ਕੁੜੀਆਂ ਵੀ ਮੁੰਡਿਆਂ ਵਰਗੀਆਂ, ਇਹ
ਕੁੜੀਆਂ ਜ਼ਿਆਦਾ ਅੱਗੇ ਚੱਲਦਾ ਮੁੰਡੇ। ਮੁੰਡੇ ਤਾਂ ਹੀ ਵਿਹਲੇ ਫਿਰਦੇ ਘੁੰਮਣ।
ਹੂੰ ਹੂੰ
ਨਾ ਬਈ ਕੁੜੀ ਜੰਮ ਗਈ ਮੁੰਡਾ ਜੰਮ ਗਿਆ ਕਹੋ।
ਹੂੰ।
ਹਾਂ
ਹੂੰ ਮੁੰਡਾ ਜੰਮ ਗਿਆ, ਹੁਣ ਸਮਾਂ ਗਿਆ।
ਆਹੋ।
ਕੁੜੀ ਹੈ ਪ੍ਰਾਇਮਰੀ ਲਿਖਾਈ ਹਰ
ਹੂੰ।
ਆ ਫਿਰ ਹੁਣ ਆਹ
ਚੀਜ਼ ਮੈਂ।
ਹਾਂ।
ਡੱਬਾ ਉਰੀ ਰੱਖ ਦਿੰਨੇ ਆ, ਹੋਰ ਕੋਈ ਆ ਗਿਆ, ਹੋਰ ਕੋਈ ਖਾ ਲੂਗਾ।
ਹਾਂ, ਪਾਪਾ ਪਾਪਾ ਜੀ ਪਾਪਾ ਜੀ ਕੋਲ ਫੜਾ ਜਾ, ਪਾਪਾ ਜੀ ਨੂੰ ਫੜਾ ਦੇ, ਪਾਪਾ ਜੀ ਬਣ
ਪਾਪਾ ਜੀ ਦੇ ਪਾਪਾ ਜੀ ਦੇ ਬੈੱਡਰੂਮ 'ਚ ਰੱਖੇ ਹੋਣੇ।
ਉਲਟਾ ਰੱਖ ਦੇਣਾ ਫਿਰ।
ਉਲਟਾਂ ਪਰ ਰੱਖ ਦੇ।
ਅੱਜ ਕੱਲ੍ਹ ਤਾਂ ਪੁੱਤ ਅੱਗੇ ਝੁੰਗੀਆਂ ਖਾਂਦੇ ਸੀ, ਹੁਣ ਬੈੱਡਰੂਮ
ਹੂੰ।
ਹੂੰ।
ਲੈਟਰਿਨ ਬਾਥਰੂਮ ਕੰਬਾਈਨਡ ਬਣਾਉਂਦੇ ਆ ਹੁਣ।
ਹਾਂ, ਕੰਬਾਈਨਡ
ਹਾਂ।
ਹਾਂ, ਹਰੇਕ ਕਮਰੇ ਬੈੱਡ ਬੈੱਡਰੂਮ ਲੈਟਰਿਨ ਅਟੈਚ ਹੁੰਦਾ ਹੁਣ।
ਕੰਬਾਈਨਡ ਬਣਦੇ ਹੁਣ। ਹਾਂ, ਨਾਲ ਅਟੈਚ ਹੁੰਦਾ।
ਹਾਂਜੀ ਹਾਂ।
ਹਾਂ।
ਚਲੋ, ਜੇ ਕੋਈ ਸਲਾਹ ਸਲੂਹ ਲੈਣੀ ਹੋਈ ਸ਼ੁਭ ਨੂੰ ਭੇਜ ਦਾਂਗੇ, ਲੈ ਲਿਓ ਫਿਰ।
ਉਹਦੀਆਂ ਸਲਾਹਾਂ ਕਿੱਥੇ ਚੱਲਣੀਆਂ ਇੱਥੇ ਤੇ ਤਾਂ ਤੁਹਾਡੀਆਂ ਚੱਲਣੀਆਂ, ਔਰ ਤਾਂ ਤੇਰੇ ਪਾਪਾ ਦੀਆਂ ਹੀ ਸਲਾਹਾਂ ਚੱਲਣੀਆਂ। ਉਹੀ ਉਹ ਕੰਬਾਈਨਡ ਮਾਸਟਰ।
ਇੱਕ ਇੱਕ ਗੱਲ ਦਿਲ ਪਰ ਹੱਥ ਰੱਖ ਕੇ ਕਿਹੋ, ਪਾਪਾ ਕਿੰਨੀਆਂ ਕੁ ਗਾਲਾਂ ਕੱਢਦੇ ਇੱਕ ਦਿਨ 'ਚ?
ਪਾਪਾ ਜਾਂ ਕੋਈ ਗਲਤੀ ਹੋ ਜਾਂਦੀ ਹੈ ਫਿਰ ਤਾਂ ਕੋਈ ਹਿਸਾਬ ਹੀ ਨਹੀਂ,
ਇੱਥੇ ਨਹੀਂ, ਰੋਜ਼ ਰੋਜ਼ ਪੈਂਦੀਆਂ।
ਨਹੀਂ, ਤੂੰ ਆਏਗਾ ਧਿਆਨ, ਤੂੰ ਆਏਗਾ ਧਿਆਨ ਗਿਣਤੀ ਆ ਗੱਲੇ ਕਦੋਂ ਕਰਨੇ
ਰੋਜ਼ ਕੋਈ ਨਾ ਕੋਈ ਗਲਤੀ ਤਾਂ ਹੋ ਹੀ ਜਾਂਦੀ ਹੈ।
ਅਣਗਿਣਤੇ ਆ।
ਅਣਗਿਣਤ ਨਾਲ ਦੀ ਜ਼ਿਆਦਾ ਕੋਈ ਹੁਣ ਕੋਈ ਗਲਤੀ ਹੋ ਜਾਂਦੀ ਫਿਰ ਤਾਂ ਪਤਾ ਹੀ ਨਹੀਂ ਲੱਗਦਾ ਭਾਈ, ਜਦੋਂ ਬੋਲਣਾ ਸ਼ੁਰੂ ਕਰਦਾ
ਹੂੰ।
ਹਾਂ,
ਫਿਰ ਤਾਂ ਮਿਸਤਰੀ ਵੀ ਕਹਿ ਦਿੰਦੇ, ਕਹਿੰਦੇ ਯਾਰ ਤੈਨੂੰ ਵੀ ਗਾਲਾਂ ਕੱਢ ਦਿੰਦਾ ਹੈ। ਮੈਂ ਕਿਹਾ ਚੱਲਦਾ।
ਚੱਲਦਾ ਹੈ।
ਕਹਿੰਦਾ ਗੁਰਪ੍ਰੀਤ ਕੋਈ ਨਹੀਂ।
ਉਹ ਮੈਨੂੰ ਸਮਝਾ ਜਾਂਦਾ ਵੀ ਐਂ ਕਰਾ ਲਈ, ਹੁਣ ਦਿਮਾਗ 'ਚ ਕਈ ਵਾਰ ਨਹੀਂ ਰਹਿੰਦੀ ਹੈਗੀ, ਕਿੰਨੇ ਇੰਚ ਕਿੰਨੇ ਫੁੱਟ ਕਿਆ ਕਰਨਾ, ਉਹ ਨਹੀਂ ਰਾਬ ਦਿਮਾਗ 'ਚ ਰਹਿੰਦਾ, ਉਹਦਾ ਕੰਮ ਉੱਪਰ ਥੱਲੇ ਹੋ ਜਾਂਦਾ।
ਹਾਂ,
ਵੈਸੇ ਅੱਜ ਬੜਾ ਇੰਸਪੈਕਟਰ ਨਹੀਂ ਆ ਤੁਹਾਡੇ ਨਾਲ ਸੰਦੀਪ ਕੌਰ।
ਉਹ ਖਰਾ ਤਾਂ।
ਸ਼ੁਭ ਨੂੰ ਸਾਂਭ ਰਹੀ ਆ ਉਹ।
ਹਾਂ
ਹਾਂ, ਅਸੀਂ ਕਿਹਾ ਚੱਲ ਅਸੀਂ ਜਾਏ ਉਹਨੇ ਨੱਠ ਕੇ ਇੱਕ ਲੱਡੂ ਤੇ ਲਿਆਉਂਗੀ ਵਿੱਚ ਤੇ।
ਅਸੀਂ ਜਾਏ ਆਉਂਦੇ ਆ।
ਹਾਂ,
ਜਾਂ ਹੋਰ ਤੁਸੀਂ ਆਪਣੇ ਘਰ ਜੋਗੇ ਵੀ ਲੈ ਲਓ, ਤੇਰੀ ਮਾਸੀ ਦੇ ਫੇਵਰੇਟ ਆ। ਹਾਂ
ਚਾਰ ਕੁ ਚੱਕ ਲਿਆ, ਹੋਰ ਹੈਗੇ ਬੰਦੇ ਜੇ ਹੋਰ ਦੇਣੇ ਹੋਣ
ਹਾਂ, ਬੇਸਣ ਨਾ ਨਾ ਹੈਗੇ ਬੰਦੇ ਚਾਰ ਚਾਰ ਜਣੇ, ਬਥੇਰੇ ਲੱਡੂ ਪਏ ਆ, ਦੋ ਦੋ ਤਾਂ ਦਿੱਤੇ ਉਹਦੇ 'ਚ ਤੇ ਸਾਰਿਆਂ ਨੂੰ ਆ ਜਾਣੇ।
ਆ ਜਾਣ ਸਾਰਿਆਂ ਨੂੰ।
ਤੇ ਆਹ ਵੀ ਆ ਇਹਦੇ ਕਰਕੇ ਆ ਗਿਆ ਜੀ ਡੱਬਾ ਅੱਜ ਇਹ, ਤਾਂ ਇਹਨਾਂ ਨੂੰ ਪਤਾ ਨਹੀਂ ਕਿਆ ਸੁੱਝ ਗਿਆ ਡੱਬੇ ਦਾ ਵੀ ਆਹ ਗਾਡਰ ਰੱਖ ਤੇ ਅੱਜ ਆਹ ਲੈਂਟਰ ਦੀ ਕਰ ਲਈ ਜੀ ਤਿਆਰੀ ਇਹਦੇ ਪਰ ਹੁਣ ਫੱਟੀਆਂ ਪਾਉਂਗੇ, ਫੱਟੀਆਂ ਤੇ ਬਾਅਦ ਤੁਹਾਨੂੰ ਪ੍ਰੋਸੈਸ ਪਤਾ ਹੀ ਆ ਅੱਗੇ ਅੱਗੇ ਕਿਆ ਕਿਆ ਚੱਲਣਾ।
ਭਰਤ ਪਊਗਾ ਇਹ ਚ ਹਨਾ ਖਾਸਾ
ਭਰਤ ਇੱਥੇ ਤੱਕ ਭਰਤੇ ਆ ਹੁਣ ਸਮਝ ਲਓ, ਇਹਦਾ ਹੁਣ ਪਹਿਲਾਂ ਪੈਣਾ ਚਾਹੀਦਾ ਤਾਂ ਆਹ ਦੋ ਤੇ ਉੱਪਰ ਉਹਦੇ ਤੇ ਇੱਥੇ।
ਵਿੱਚ ਗੇਰੂੰਗੇ ਰੇਤਾ।
ਹਾਂ, ਮਿੱਟੀ ਗਿਰਨੀ ਆ, ਦੋ ਜਾਂ ਤਿੰਨ ਟਰਾਲੇ ਜਾਂ ਚਾਰ ਪੈ ਜਾਣੇ ਟਰਾਲੇ ਇਹਦੇ ਵਿੱਚ।
ਹਾਂ, ਫਿਰ ਪੌੜੀ ਲੱਗੂਗੀ ਇਹਨਾਂ ਨੂੰ।
ਨਾ ਇਹ ਵੀ ਬਾਹਰ ਭਰਤਾ ਇਹਦੇ ਬਰਾਬਰ।
ਅੱਛਾ, ਬਾਹਰ ਵੀ ਪਾਉਣਾ ਹੈ। ਠੀਕ ਆ, ਠੀਕ
ਹੂੰ, ਇਹਦੇ ਬਾਹਰ ਵੀ ਭਰਤਾ।
ਚੱਲ
ਅਸੀਂ ਫੇਰ ਆਵਾਂਗੇ ਦੇਖਣ ਤੁਸੀਂ ਕਿੰਨਾ ਕੁ ਕਰਦੇ।
ਹੂੰ।
ਕੰਮ ਕਰਦੇ ਆ,
ਅਸੀਂ ਅਫਸਰ। ਹਾਂ, ਫੇਰ ਚੈੱਕ ਕਰਨ ਆਉਣਾ।
ਦੋ ਕੁ ਦਿਨ ਤੱਕ ਆਉਂਗੇ।
ਹੂੰ, ਚੈੱਕ ਕਰਨ ਆਉਣਾ।
ਚੱਲ ਕੋਈ ਨਾ, ਬਰੀਕੀ ਦਾ ਕੰਮ ਆ, ਹੋਣਾ ਤਾਂ ਹੌਲੀ ਹੌਲੀ ਹੋਣਾ, ਬਰੀਕੀ ਦਾ ਕੰਮ।
ਹਾਂ, ਹੌਲੀ ਹੌਲੀ ਆ। ਹੁਣ ਤੁਸੀਂ ਮੰਨਦੇ ਵੀ ਸਾਡਾ ਪੰਜ ਜਣਿਆਂ ਨੇ
ਹੂੰ।
ਹੂੰ
ਚਾਰ ਤਿੰਨ ਘੰਟੇ ਸਾਡੇ ਫਰਮੇ ਫਰਮਿਆਂ ਪਰੇ ਲੱਗ ਗਏ, ਜਿਹੜੇ ਆ ਚਾਰ ਫਰਮੇ ਟੰਗ ਹੋਏ ਪਏ ਆ
ਹੂੰ
ਨਹੀਂ,
ਇਹਨਾਂ ਦਾ।
ਟਾਈਮ ਤਾਂ ਲੱਗਦਾ ਹੈ
ਹਾਂ,
ਮੈਂ ਤਾਂ ਕਹੂੰਗੀ ਕਿਆ ਲੱਗਿਆ ਟਾਈਮ ਇਹਨਾਂ ਪਰ ਵੀ, ਮਤਲਬ ਕਹਿਣ ਦਾ ਭਾਵੇਂ ਵੀ ਐਂ ਰੱਖਤਾ ਹੋਣਾ ਹੈ, ਪਰ ਤੁਸੀਂ ਕਰਿਆ ਨਾ ਫਿਰ ਤੁਹਾਨੂੰ ਜ਼ਿਆਦਾ ਪਤਾ।
ਦੇਖਣੇ ਨੂੰ।
ਗੁਣੀਏ 'ਚ ਕਰਨੇ ਪੈਂਦੇ। ਜੈਸਮੀਨ ਨੇ ਸਾਰਾ ਕੁਛ ਇਹਨਾਂ ਨੂੰ ਬਰਾਬਰ ਵੀ ਸਿੱਧੇ ਜਾਣਾ ਸਮਾਨ ਨੂੰ, ਇਹ ਕਿਧਰ ਨੂੰ ਵਿੰਗ ਟੇਢ ਨਾ ਹੋਵੇ, ਸਾਰਾ ਕੁਛ ਫਿਰ ਇਹਨਾਂ ਦੇ ਉੱਪਰ ਵੀ ਸੈਂਟੀਮੀਟਰ ਨਾਪਣਾ ਵੀ ਉੱਪਰ ਜਿੱਥੇ ਇਹਦੀ ਛੱਤ ਆ ਉੱਥੇ ਤੱਕ ਐਨ ਬਰਾਬਰ ਜਾਵੇ, ਬਾਅਦ 'ਚ ਕੋਈ ਵੱਢ ਟੁੱਕ ਨਾ ਇਹਨਾਂ ਦੀ ਕਰਨੀ ਪਵੇ। ਜਾਂ ਇਹਦੇ ਉੱਪਰ ਲੱਪਾਂ ਨੇ ਉੱਪਰ ਸਰ ਲੈਂਟਰ ਪਾਉਣਾ, ਕੁਛ ਵੀ ਪਾਉਣਾ, ਉਹਨਾਂ ਦਾ ਵੀ ਸਾਰਾ ਸਾਰਾ ਪਾਸੇ ਨੂੰ ਗੁਣੀਏ 'ਤੇ ਕੰਮ ਚੱਲਦਾ।
ਠੀਕ ਹੈ।
ਤਾਂ ਹੀ ਮਿਸਤਰੀ ਨੂੰ ਮਿਸਤਰੀ ਕਹਿੰਦੇ ਆ।
ਹਾਂ, ਸ਼ੁਰੂ ਤੋਂ ਲੈ ਕੇ ਹਾਂ ਖਾਨਦਾਨੀ, ਉੱਧਰ ਸੁਣ ਲੈ, ਖਾਨਦਾਨੀ ਮਿਸਤਰੀ ਹੈ ਨਾਲੇ।
ਅੱਛਾ।
ਚਲੋ ਚੱਲੀਏ ਜਸਮੀਨ।
ਚਲੋ ਠੀਕ ਹੈ ਜੀ, ਦੇਖਦੇ ਹਾਂ ਅੱਗੇ ਕਿਆ ਪ੍ਰੋਗਰਾਮ ਬਣਦਾ।
ਓਕੇ ਜੀ, ਫਿਰ ਠੀਕ ਆ। ਨਹੀਂ ਚਾਚੇ, ਰਾਜ ਮਿਸਤਰੀ ਹੋਰ ਹੁੰਦਾ ਕੋਈ?
ਰਾਜ ਮਿਸਤਰੀ ਹੋਈ ਹੁੰਦਾ, ਅਮ ਜਿਹੜਾ ਤਰਖਾਣ ਹੁੰਦਾ ਉਹਦਾ ਕੰਮ ਕੁਛ ਹੋਰ ਆ, ਰਾਜ ਮਿਸਤਰੀ ਦਾ ਕੰਮ ਕੁਛ ਹੋਰ ਆ। ਇਹ ਸਾਰਾ ਆਪਣਾ ਆਪਣਾ ਅਲੱਗ ਸਿਸਟਮ।
ਬਾਪੂ ਕਹਿੰਦਾ ਮੇਰੇ ਕੋਲ ਤਿੰਨ ਡਿਗਰੀਆਂ ਪਈਆਂ।
ਤਿੰਨ ਡਿਗਰੀਆਂ ਹੈਗੀਆਂ ਵਾ, ਉਹ ਡਿਗਰੀਆਂ ਬਾਪੂ ਕੋਲ ਤਾਂ ਡਿਗਰੀਆਂ ਜਿੰਨੀਆਂ ਹੈ- ਹੈਗੀਆਂ ਕਿਸੇ ਕੋਲ ਨਹੀਂ ਹੈਗੀਆਂ ਉਹ। ਹਾਂ, ਇਹ ਬਾਪੂ ਕੋਲ ਇਹ ਡਿਗਰੀਆਂ ਜਿਹੜੀਆਂ ਸਾਰੀਆਂ।
ਨਹੀਂ, ਪਾਪਾ ਦੀਆਂ ਗਾਲਾਂ ਸੁਣ ਕੇ ਬਾਪੂ ਵੀ ਚੁੱਪ ਕਰ ਜਾਂਦਾ ਹੋਣਾ।
ਨਾ, ਬਾਪੂ ਨੂੰ ਨਹੀਂ ਕੱਢਦਾ ਗਾਲਾਂ ਉਹ।
ਨਹੀਂ ਨਹੀਂ, ਉਹ ਨਹੀਂ, ਮਤਲਬ ਵੀ ਐਂ ਕਰਤਾ ਬਾਪੂ, ਐਂ ਕਰਤਾ।
ਹਾਂ, ਨਾ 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 ਨਾ, ਉਹਨੂੰ ਨਹੀਂ, ਉਹ ਮੇਰੇ ਪਰੇ ਚੜ੍ਹਾਈ ਕਰਦਾ ਆ ਕੇ ਉਹ।
ਬਾਬਾ ਦਾ ਲੱਡੂ।
ਮੈਂ ਹੀ ਆ ਗਾਲਾਂ ਖਾਣ ਨੂੰ ਬਸ।
ਗਾਲਾਂ ਨਹੀਂ ਕੱਢਦਾ ਵਿੱਕੀ, ਉਹ ਤੈਨੂੰ ਸਮਝਾਉਂਦਾ।
ਉਹ ਸਮਝਾਉਂਦਾ, ਮੇਰੀ ਸਮਝ ਤੋਂ ਉੱਪਰ ਨੂੰ ਲੰਘ ਜਾਂਦੀ। ਮੈਂ ਸ਼ੁਰੂ ਤੋਂ ਨਹੀਂ ਨਕਸ਼ਾ ਸਮਝਿਆ ਜ਼ਿਆਦਾ, ਜਾਂ ਤਾਂ ਬੰਦਾ ਸ਼ੁਰੂ ਤੋਂ ਨਕਸ਼ਾ ਸਮਝੇ ਫਿਰ ਤਾਂ ਹੁੰਦਾ।
ਹਾਂ,
ਚੱਲ ਕੋਈ ਨਹੀਂ, ਅਸੀਂ ਸ਼ੁਭ ਨੂੰ ਭੇਜਦੇ ਆਂ, ਫੇਰ ਤੁਸੀਂ ਇੱਕ ਵਾਰੀ ਉਹਨੂੰ ਸਮਝਾਉਂਦੇ ਹੋ।
ਹਾਂ ਹੂੰ
ਚੱਲ ਕੋਈ ਨੀ।
ਬਾਕੀ ਬੰਦੇ ਵੀ ਪਹੁੰਚ ਗਏ ਜੀ ਸਾਡੇ, ਸਾਰਿਆਂ ਨੂੰ ਦੇ ਦੇ ਇਹਨੂੰ ਵਿਹਲਾ ਕਰੋ। ਪਰ ਐਂ ਤਾਂ ਹੁਣ ਲ- ਡੱਬੇ 'ਚ ਲੱਡੂ ਕਿੰਨੇ ਰਹਿ ਗਏ?
ਲਓ ਜੀ,
ਚਾਰ ਤਾਂ ਲੱਡੂ ਰਹਿ ਗਏ, ਪੰਜ ਸਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਲੈ ਲਿਆ ਲੈ ਲਿਆ ਆ ਜੂਗਾ ਕੋਈ ਹੋਰ ਆ ਜੂਗਾ ਯਾਰ, ਤੁਸੀਂ ਆਪਣਾ
ਲੈ ਲਾ ਹੋਰ
ਬਾਬਾ ਜੀ ਦੇ ਲੈਂਟਰ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਲੈ ਲਿਆ, ਮੈਂ ਤਾਂ ਇਹ ਖਾਣਾ ਖਾਦੇ ਵੇ ਆ।
ਲੈਂਟਰ। ਤੂੰ ਵੀ ਉਹੀ ਗੱਲ ਲੱਗ ਗਿਆ ਕਰਨ ਉਹਨਾਂ ਵਾਲੀ, ਭਾਬੀ ਜੀ ਨਾਲ ਹੀ ਲੈਂਟਰ ਪੈ ਗਿਆ।
ਆ ਬਣਾਈਆਂ ਮੈਂ ਕਰਦੇ ਆ ਭਾਈ।
ਲੈਂਟਰ ਚਲੋ ਵੀ ਪੈ ਜਾਣਾ, ਲੈਂਟਰ ਵੀ ਪੈ ਜਾਣਾ ਬਾਬਾ ਜੀ, ਹੌਸਲਾ ਰੱਖੋ। ਸ਼ਟਰਿੰਗ ਹੋ ਜਾਣ ਦੋ, ਫਿਟਿੰਗ ਤੈਨੂੰ ਜ਼ਿਆਦਾ ਔਖੀ ਹੁੰਦੀ ਆ।
ਹਾਂ।
ਬਾਅਦ ਚ ਤਾਂ ਉਹਨਾਂ ਨੇ ਮਸ਼ੀਨ ਲਿਆ ਕੇ ਮਾਰ ਕੇ ਹੈਂਡਲ ਜਾਂ ਖਾਨੀ ਕਾਲੇ ਨਾ ਨਹੀਂ ਲੱਗਣਾ ਪਏ, ਕਹੀ ਚੱਲਣੀ ਆ ਤੇ ਤਸਲਾ ਚੱਲਣਾ ਪੈੜ ਪਰ ਖੜ ਕੇ, ਇਹ ਵੀ ਕੋਈ ਪਤਾ ਨਹੀਂ।
ਕੁਝ ਨਹੀਂ ਪਤਾ ਮਸ਼ੀਨ ਕਿਆ ਪਤਾ ਉੱਪਰ ਕਿਰਾਏ ਪਰੇ ਲਿਆਉਣੀ।
ਹਾਂ, ਹਲੇ ਕੁਛ ਨਹੀਂ ਪਤਾ ਵੀ, ਨਹੀਂ ਤਾਂ ਫਿਰ ਮਸ਼ੀਨ ਨੇ ਤਾਂ ਭਾਈ ਗੈਲ ਦੀ ਗੈਲ ਭੇਜੀ ਜਾਣੇ ਰਲਾ ਕੇ ਇੱਧਰ।
ਦਿੱਲੀਆਂ ਵਾਲੀ
ਹਾਂ, ਝੱਲੀ ਵਾਲੀ, ਸਰਪੰਚ ਵਾਲੀ, ਉਹਨਾਂ ਨੇ ਤਾਂ ਖਾ ਲਏ ਸਾਰਿਆਂ ਨੇ, ਤੁਸੀਂ ਉਹ ਰਹਿ ਗਏ ਤੇ ਜਿਹੜੇ ਗਏ ਹੋਏ ਤੇ।
ਸਰਪੰਚ ਵਾਲੀ।
ਇੱਕ ਹੋਰ ਲੈ ਲਓ ਜੀ।
ਬਸ ਹੁਣ ਤਾਂ ਸ਼ੂਗਰ ਵਧਾ ਕੇ ਹਟੀ ਇਹਨਾਂ ਦਾ।
ਤੇ ਆ ਮੇਰਾ ਲੱਡੂ ਤਾਂ ਮੈਂ ਤਾਂ ਆਪਣਾ ਪਹਿਲਾਂ ਹੀ ਹੱਥ 'ਚ ਫੜਿਆ ਹੋਇਆ ਹੈ, ਮੋਟਾ ਜਿਹਾ ਦੇਖ ਕੇ ਤਕੜਾ ਜਿਹਾ, ਬੇਸਣੀ ਨੂੰ ਥੋੜਾ ਜਿਹਾ ਜ਼ਿਆਦਾ ਲੱਗਿਆ ਹੋਇਆ ਲੱਗਦਾ ਮੈਨੂੰ, ਲੱਡੂ ਵਾਲਾ ਜ਼ਿਆਦਾ ਬੜਾ।
ਹਾਂ, ਉਹ ਲਾ ਸਿਰ ਪਾੜ ਦੀ ਕਿਤੇ ਦਾ।
ਸਾਰੇ ਦੇਖ ਲਈ ਬਾਬੇ, ਸਾਰੇ ਲੱਡੂਆਂ ਨਾਲ ਤੇ ਬੜਾ ਲੱਗਦਾ ਮੈਨੂੰ, ਲੈ ਇਹ ਸਾਰਿਆਂ ਦਾ ਬੜਾ ਭਾਈ ਆ।
ਇਹ ਬੜਾ ਭਾਈ ਆ ਸਾਰਿਆਂ ਦੇ। ਅਹ
ਚਲੋ ਜੀ, ਹੁਣ ਡੱਬਾ ਕਹਿੰਦੇ
ਹਾਂ।
ਮੈਂ ਖਰਾਬ ਹੋ ਜਾਂਦੀ ਹੈ।
ਚੱਲ ਤੁਸੀਂ ਹੁਣ ਪੁੱਤ ਖਿੱਚੋ ਕੰਮ ਨੂੰ ਨਾ, ਫੱਟੀ ਬੀਟ ਦੋ ਇੱਕ ਵਾਰ, ਜਿੰਨੀ ਕੁ ਮਿੱਟੀ ਪਾਉਣੀ ਉੱਪਰ ਮਿੱਟੀ ਪਾਓ ਫਿਰ।
ਮਿੱਟੀ ਥੋੜੀ ਪੈਣੀ ਜੀ ਪਰ।
ਹਾਂ, ਕਿ ਰੇਤਾ ਰੂਤਾ ਕੁਛ ਨਹੀਂ, ਇੱਕ ਨਹੀਂ ਰੱਖਣੀ ਹੈ
ਨਾ ਨਾ, ਜਮੀ ਕੁਝ ਨਹੀਂ ਪੈਣਾ। ਬਿੱਲਾਂ ਨਾ ਰਹਿ ਜਾਣ ਵਿੱਚ ਫੱਟੀਆਂ ਦੇ।
ਨਾ ਫੱਟੀ ਪਾਪਾ ਜੀ ਨਵੀਂ ਹੋ ਸਾਰੀ ਇਹ।
ਹੁਣ ਡੱਬਾ।
ਬਾਕੀ ਦੇਖ ਲਾਂਗੇ ਉੱਪਰ ਮੌਕੇ ਮੁਤਾਬਕ। ਬਾਈ ਨੇ ਹਜੇ ਤਾਂ ਇੰਜੀਨੀਅਰ ਸਾਡਾ ਬਾਹਰ ਗਿਆ ਹੋਇਆ ਹੈਗਾ, ਕਿਆ ਪਤਾ ਕਿਆ ਆਰਡਰ ਆਰਡਰ ਆਏ ਤੇ
ਹਾਂ ਹਾਂ, ਇੰਜੀਨੀਅਰ ਸਾਹਿਬ ਗੱਡੀ ਲੈ ਕੇ ਗਏ ਹੋਏ ਸਾਡੇ।
ਵੀ ਆਏ ਕਰ ਲੋ। ਹਾਂ
ਹੂੰ
ਅਖਬਾਰ ਰੱਖੋਣੇ ਵਿੱਚ ਦੇਖ ਲਓ।
ਹਾਂਜੀ
ਉਹਦਾ
ਅਖਬਾਰ ਰੱਖੋਣੇ, ਉਹਦਾ ਅਖਬਾਰ ਮੰਗਾਉਣਗਾ, ਅਖਬਾਰ ਰੱਖੋਣੇ
ਹਾਂ
ਗੱਡੀ ਦੇ ਵਿੱਚ ਉਹ ਵੀ ਲੱਗੀ ਵੀ ਆ, ਕਿਆ ਕਹਿੰਦੇ ਚਿੱਪ ਜੀ, ਉਹ ਸਾਰਾ ਕੁਝ ਚੱਲ ਰਿਹਾ ਵੀ ਕਿਆ ਕਰ ਰਹੇ ਆਪਾਂ।
ਪਤਾ ਹੈ।
ਹਾਂ, ਜੀ ਪੀ ਐਸ।
ਹੂੰ ਜੀ ਪੀ ਐਸ ਵੀ ਹਾਂ, ਹੁਣ ਲੱਡੂ ਚੱਕੀ ਫਿਰਦੇ ਆ ਕਿ ਕਿੰਨਾ ਟਾਈਮ ਹੋ ਗਿਆ ਲੱਡੂ ਨੂੰ ਹੱਥ ਮਾਰ ਰੱਖੇ ਨੂੰ।
ਹਾਂ, ਚਲੋ ਠੀਕ ਹੈ ਜੀ, ਬਾਏ ਬਾਏ।